ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਸੂਬੇ ਭਰ ਵਿੱਚ ਸ਼ੁਰੂ ਹੋਏ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਤਹਿਤ ਕਪੂਰਥਲਾ ਸਬ ਡਿਵੀਜ਼ਨ ਦੇ ਪਿੰਡ ਆਲਮਗੀਰ ਦੇ ਗੁਰਦੁਆਰਾ ਘੰਟਾਘਰ ਸਾਹਿਬ ਵਿਖੇ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਐਸਡੀਐਮ ਡਾਕਟਰ ਇਰਵਿਨ ਕੌਰ ਅਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਵੱਲੋਂ ਲੋਕ ਸ਼ਿਕਾਇਤਾਂ ਦਾ ਮੌਕੇ ਤੇ ਨਿਪਟਾਰਾ ਕਰਨ ਦੇ ਨਾਲ-ਨਾਲ ਵੱਖ-ਵੱਖ ਵਿਭਾਗਾਂ ਦੇ ਨਾਲ ਸੰਬੰਧਿਤ ਨਾਗਰਿਕ ਸੇਵਾਵਾਂ ਵੀ ਪ੍ਰਦਾਨ ਕੀਤੀਆਂ ਗਈਆਂ।
ਅੱਜ ਕਾਲਾ ਸੰਘਿਆ ਵਿਖੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜਾ ਇਹ ਕੈਂਪ ਲਗਾਇਆ ਗਿਆ ਹੈਗਾ, ਜਿਹਦਾ ਨਾਮ ਹੈਗਾ ਆਪਕੀ ਸਰਕਾਰ ਆਪਕੇ ਦੁਆਰ। ਤੋਂ ਸਾਡੇ ਇੱਥੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਹੋ ਗਏ, ਨਰਿੰਦਰ ਸਿੰਘ ਸੰਘਾ ਸਾਹਿਬ ਹੋ ਗਏ, ਇਹ ਬਿੱਲੂ ਚਾਚਾ ਜੀ ਹੋ ਗਏ ਔਰ ਸਰਵਨ ਸਿੰਘ ਜੀ ਹੋ ਗਏ, ਵਿਜੇ ਅਰੋੜਾ ਜੀ ਹੋ ਗਏ, ਇਹ ਆਪਣੇ ਸੰਜੀਵ ਕੌਂਡਲ ਜੀ ਹੋ ਗਏ ਅਤੇ ਜਿੰਨੇ ਵੀ ਸਾਰੇ ਆਮ ਆਦਮੀ ਪਾਰਟੀ ਦੇ ਇੱਥੇ ਬਲਾਕ ਪ੍ਰਧਾਨ, ਦਰਜਾ ਬਦਰਜਾ ਵਲੰਟੀਅਰ ਸਾਥੀ ਹਾਜ਼ਰ ਨੇ। ਇੱਥੇ ਜਿਹੜਾ ਇੱਕ ਕੈਂਪ ਹੈਗਾ ਹੈ ਲੋਕਾਂ ਦੀ ਭਲਾਈ ਦੇ ਵਾਸਤੇ, ਜਿਹਦੇ ਵਿੱਚ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਘੰਟਾ ਘਰ ਵਿਖੇ ਬੈਠੇ ਹੋਏ ਆ, ਜਿਹਦੇ ਵਿੱਚ ਸੇਵਾ ਕੇਂਦਰ ਦਾ ਜਿਹੜਾ ਕੰਮ ਚੱਲ ਰਿਹਾ ਇੱਥੇ, ਬਿਜਲੀ ਦੇ ਮਹਿਕਮੇ ਦੇ ਅਨੁਸਾਰ ਜਿੰਨੀਆਂ ਵੀ ਲੋਕਾਂ ਦੀਆਂ ਪ੍ਰੋਬਲਮ ਹੈਗੀਆਂ ਬਿਜਲੀ ਵਿਭਾਗ ਦੇ ਨਾਲ, ਉਹ ਇੱਥੇ ਆ ਕੇ ਆਪਣੀਆਂ ਸੌਰਟ ਆਊਟ ਕਰਾ ਰਹੇ ਨੇ। ਐਗਰੀਕਲਚਰ ਵਿਭਾਗ ਹੋ ਗਿਆ, ਫੂਡ ਸਪਲਾਈ ਹੋ ਗਿਆ, ਮੈਡੀਕਲ ਵਿਭਾਗ ਹੋ ਗਿਆ, ਇਹਦੇ ਨਾਲ ਨਾਲ ਪੇਂਡੂ ਤੇ ਜ਼ਿਲ੍ਹਾ ਭਲਾਈ ਅਫਸਰ ਹੋ ਗਿਆ ਤੇ ਪੇਂਡੂ ਤੇ ਆਪਣਾ ਵਿਕਾਸ ਵਿਭਾਗ ਹੋ ਗਿਆ, ਡਿਸਟ੍ਰਿਕਟ ਮੰਡੀ ਆਫੀਸਰ ਹੋ ਗਿਆ ਤੇ ਔਰ ਵਾਟਰ ਸਪਲਾਈ ਹੋ ਗਿਆ ਅਤੇ ਇਸ ਤੋਂ ਇਲਾਵਾ ਹੋਰ ਵੀ ਵਿਭਾਗ ਦੇ ਅਫਸਰ ਸਾਹਿਬਾਨ ਇੱਥੇ ਬੈਠੇ ਹੋਏ ਨੇ, ਜਿਹਦੇ ਵਿੱਚ ਸਾਡੇ ਮਾਨਯੋਗ ਐਸਡੀਐਮ ਸਾਹਿਬ ਅੱਜ ਮੈਡਮ ਮੇਜਰ ਇਰਵਿਨ ਕੌਰ ਜੀ ਬੈਠੇ ਹੋਏ ਨੇ ਇੱਥੇ ਤੇ ਆਪਣੀ ਦੇਖ ਰੇਖ ਹੇਠ ਸਾਰਾ ਕੰਮ ਕਰ ਰਹੇ ਨੇ। ਤੇ ਮੈਂ ਸਮਝਦਾ ਕਿ ਇੱਕ ਬਹੁਤ ਅੱਛਾ ਉਪਰਾਲਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਜਿਹੜਾ ਲੋਕ ਬੜੇ ਖੁਸ਼ ਹੋਏ ਨੇ। ਲੋਕਾਂ ਦੇ ਨਿੱਕੇ ਨਿੱਕੇ ਰੋਜ਼ਮਰਰਾ ਦੇ ਕੰਮ ਨੇ, ਜਿਹੜਾ ਕਿ ਉੱਥੇ ਜਾ ਕੇ ਡਿਸਟ੍ਰਿਕਟ ਆਫਿਸ ਦੇ ਵਿੱਚ ਜਾ ਕੇ ਇਹਨਾਂ ਨੂੰ ਜਦੋਂ ਗੇੜੇ ਮਾਰਨੇ ਪੈਂਦੇ ਸੀਗੇ ਤੇ ਉਹਦੇ ਵਿੱਚ ਕੁਝ ਅਫਸਰ ਸਾਹਿਬਾਨ ਜਿਹੜੇ ਕੰਮ ਨਹੀਂ ਕਰ ਪਾਉਂਦੇ ਸੀਗੇ, ਜਿੱਥੇ ਅੱਜ ਅਫਸਰ ਸਾਹਿਬਾਨ ਸਾਰੇ ਇੱਥੇ ਡਿਪਾਰਟਮੈਂਟਾਂ ਦੇ ਇੱਥੇ ਬੈਠੇ ਹੋਏ ਨੇ, ਜਿਹਦੇ ਵਿੱਚ ਲੋਕ ਆਪਣਾ ਇੱਥੇ ਆ ਕੇ, ਸਾਡੀਆਂ ਮਾਈਆਂ ਭੈਣਾਂ ਵੀ ਬੈਠੀਆਂ ਹੋਈਆਂ, ਸਾਡੇ ਬਜ਼ੁਰਗ ਬੈਠੇ ਹੋਏ ਨੇ, ਜਿਨ੍ਹਾਂ ਦੇ ਲਈ ਰੋਜ਼ ਆਣਾ ਜਾਣਾ ਮੁਸ਼ਕਲ ਹੁੰਦਾ ਸੀ, ਅੱਜ ਉਹਨਾਂ ਦੇ ਘਰ ਦੇ ਵਿੱਚ ਬਹਿ ਕੇ ਕੈਂਪ ਲਗਾਇਆ ਗਿਆ ਹੈਗਾ। ਇੱਕ ਬਹੁਤ ਸੋਹਣਾ ਉਪਰਾਲਾ ਹੈਗਾ ਲੋਕਾਂ ਦੀ, ਆਵਾਮ ਦੀ, ਜਨਤਾ ਦੀ ਸੇਵਾ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਂ ਸ਼ਹਿਰ ਦੇ ਪਿੰਡ ਸਾਹਿਬਾਜਪੁਰ ਹੈੱਡ ਤੇ ਬੀਤੀ ਰਾਤ ਕਰੀਬ 2 ਵਜੇ ਇੱਕ ਐਕਸਾਈਜ਼ ਡਿਊਟੀ ਵਾਲਿਆਂ ਦੀ ਬਲੈਰੋ ਗੱਡੀ ਬੇਕਾਬੂ ਹੋ ਕੇ ਨਹਿਰ ਵਿੱਚ ਜਾ ਡਿੱਗੀ।
ਪ੍ਰਾਪਤ ਜਾਣਕਾਰੀ ਅਨੁਸਾਰ ਇਹ ਬਲੈਰੋ ਗੱਡੀ ਕਿਸੇ ਗੱਡੀ ਦਾ ਪਿੱਛਾ ਕਰ ਰਹੀ ਸੀ ਤੇ ਇਹ ਬਹੁਤ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਸ ਤੋਂ ਬਾਅਦ ਇਹ ਗੱਡੀ ਜਦੋਂ ਸਾਹਿਬਾਜਪੁਰ ਹੈੱਡ ਦੇ ਕੋਲ ਪਹੁੰਚੀ ਤਾਂ ਇੱਕ ਕੰਧ ਨੂੰ ਤੋੜਦੇ ਹੋਏ ਨਹਿਰ ਵਿੱਚ ਜਾ ਡਿੱਗੀ। ਲੋਕਾਂ ਮੁਤਾਬਿਕ ਕਾਰ ਵਿੱਚ ਸਵਾਰਾਂ ਨੂੰ ਉਹਨਾਂ ਨੇ ਸੁਰੱਖਿਅਤ ਬਾਹਰ ਕੱਢਿਆ ਹੈ।
ਕੀ ਨਾਂ ਤੁਹਾਡਾ ਜੀ?
ਤਰਕਸ਼ੀਲ ਬਲਜਿੰਦਰ ਸਿੰਘ ਸਬਾਜਪੁਰ ਜੀ।
ਜੀ ਭਾਜੀ, ਇੱਥੇ ਕੀ ਮਾਮਲਾ ਹੋਇਆ ਗੱਡੀ ਇੱਥੇ
ਸਰ, ਰਾਤ ਦੱਸਣ ਮੁਤਾਬਕ ਵੀ ਐਕਸਾਈਜ਼ ਵਾਲਿਆਂ ਦੀ ਗੱਡੀ ਨਵਾਂ ਸ਼ਹਿਰ ਤੋਂ ਆ ਰਹੀ ਸੀਗੀ ਜੀ।
ਜੀ।
ਉਹ ਸਿੱਧੀ ਆ ਕੇ ਨਹਿਰ ਦੇ ਵਿੱਚ ਡਿੱਗ ਪਈ ਆ, ਕਿਉਂਕਿ ਉੱਥੇ ਆ ਕੇ ਨਹਿਰ ਨੂੰ ਬਲ ਬਹੁਤ ਪੈਂਦਾ ਆ, ਕਿਉਂਕਿ ਜੋ ਸੜਕ ਹੈਗਾ ਉਹ ਮੰਡੀਆਂ ਨੂੰ ਬੋਰਡਾਂ ਟਰਾਂ ਦੀ ਆ, ਆਹ ਨਹਿਰ ਹੋਰ ਵਿਭਾਗ ਦੇ ਅੰਡਰਾਂ ਦੀ ਆ। ਇਸ ਕਰਕੇ ਉਹ ਸਿੱਧੀ ਵੀ ਪੁਲ ਵੀ ਸਿੱਧਾ ਕਰ ਸਕਦੇ, ਨਾ ਉਹ ਸੜਕ ਸਿੱਧੀ ਉੱਥੋਂ ਲੈ ਸਕਦੇ ਆ, ਕਿਉਂਕਿ ਸੜਕ ਸਿੱਧੀ ਤਾਂ ਹੋ ਸਕਦੀ ਆ ਲੇਕਿਨ ਉਹ ਨਹੀਂ ਕਰ ਸਕਦੇ। ਇਸ ਕਰਕੇ ਸਮੱਸਿਆ ਕਈ ਵਾਰ ਅਕਸਰ ਆ ਜਾਂਦੀ ਹੈ। ਇਹੋ ਉੱਥੇ ਕਈ ਵਾਰ ਬੋਰਡ ਵੀ ਲਾਏ ਬਹੁਤ ਵੱਡੇ ਵੱਡੇ ਸਮਾਜ ਸੇਵੀ ਲੋਕਾਂ ਨੇ, ਉਹ ਜੋ ਨਸ਼ੇ ਵਾਲੇ ਲੋਕ ਆ ਜੋ ਪੱਟ ਕੇ ਵੇਚ ਕੇ ਉਹ ਖਾ ਜਾਂਦੇ ਆ, ਤਾਂ ਸਮੱਸਿਆ ਆਉਂਦੀ। ਉਸ ਤੋਂ ਪਤਾ ਨਹੀਂ ਮੂਹਰੇ ਲੱਗ ਰਿਹਾ, ਮੂਹਰੇ ਕੋਈ ਸਿਗਨਲ ਨਹੀਂ ਲੱਗਾ ਆ, ਇਸ ਕਰਕੇ ਉਹ ਸਿੱਧੀ ਆ ਕੇ ਵੱਜ ਗਏ ਉਹਦੀ ਜੀ।
ਕਿੰਨੇ ਕੁ ਵਜੇ ਘਟਨਾ ਹੋਈ ਹੈ ਜੀ?
ਸਰ, 2 ਵਜੇ, ਉਹ 2:10, 2 ਵਜੇ ਕਹਿੰਦੇ ਜੀ ਹੋਈ ਹੈ।
ਜਿਹੜੇ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਦਾ ਬਚਾਅ
ਉਹ ਸਰ ਇੱਕ ਹਾਂ ਬਚਾਅ ਹੋ ਗਿਆ, ਇੱਕ ਨਹਿਰ ਦੇ ਮੋਹਰ ਨਿਕਲ ਗਿਆ ਪੁਲਿਸ ਥੱਲੇ ਤੋਂ, ਇੱਕ ਉੱਥੇ ਚੜ ਗਿਆ, ਉਹ ਮੋਹਰੇ ਵੱਟ ਲੱਗੀ, ਉੱਥੇ ਚੜ ਗਿਆ ਉਹ ਬਾਹਰ।
ਅੱਛਾ ਜੀ।
ਦੋਨੋਂ ਬਚ ਗਏ ਜੀ ਉਹ।
ਉਹ ਕੋਈ ਵਿੱਚ ਪਹਿਲਾਂ ਦੱਸਦੇ ਐਕਸਾਈਜ਼ ਵਾਲੇ ਸੀਗੇ ਮੁੰਡੇ ਵਿੱਚ?
ਹਾਂਜੀ ਸਰ, ਐਕਸਾਈਜ਼ ਦੋਨੋਂ ਗੱਡੀ ਐਕਸਾਈਜ਼ ਵਾਲਿਆਂ ਦੀ ਆ ਉਹ।
ਅੱਛਾ ਜੀ।
ਉਸ ਦਾ ਰਾਤ ਡਿਊਟੀ ਹੋਣੀ ਤੇ ਰਾਤ ਡਿਊਟੀ ਤੇ ਆਉਂਦੇ ਹੋਣੇ ਆ ਨਵਾਂ ਸ਼ਹਿਰ ਤੋਂ ਜੀ।
ਕਿਸੇ ਦਾ ਪਿੱਛਾ ਕਰਦੇ ਸੀ ਜਾਂ ਵੈਸੇ ਕਿਤੇ?
ਇੱਧਰ ਨਹੀਂ ਪਤਾ ਜੀ, ਹੁਣ ਹਜੇ ਮੁੰਡੇ ਗਏ ਇੱਧਰ ਪੁੱਛਣਾ ਕਿ ਕੀ ਕਰਦੇ ਸੀ ਉਹ ਸੀਗੇ ਐਕਸਾਈਜ਼ ਵਾਲੇ ਜੀ।
ਤੇ ਪੁਲਿਸ ਆ ਗਈ ਸੀ ਉੱਦਾਂ?
ਹਾਂ ਸਰ, ਹੁਣੇ ਆ ਕੇ ਗਏ ਰਾਹੋਂ ਵਾਲੇ।
ਠੀਕ ਹੈ ਜੀ। ਠੀਕ ਹੈ। ਵੈਸੇ ਯਾਨੀ ਕਿ ਮੁੰਡੇ ਠੀਕ ਹੈ, ਦੋ ਜਣੇ ਸੀਗੇ ਵਿੱਚ?
ਹਾਂ ਦੋਨੋਂ ਠੀਕ ਹੈ, ਦੋਨੋਂ ਠੀਕ ਹੈ ਜੀ ਮੁੰਡੇ ਜੀ, ਦੋਨੋਂ ਠੀਕ।
ਦੋਨੋਂ ਠੀਕ ਹੈ ਨਾ?
ਹਾਂ, ਦੋਨੋਂ ਠੀਕ ਹੈ ਜੀ।
ਠੀਕ ਹੈ ਜੀ।
ਫਿਲੌਰ ਨੈਸ਼ਨਲ ਹਾਈਵੇ ਦੇ ਨਜ਼ਦੀਕ ਜੰਗਲ ਵਿੱਚ ਕੁਝ ਲੜਕੀਆਂ ਸਮੇਤ ਦਰਜਨ ਦੇ ਕਰੀਬ ਔਰਤਾਂ ਵਾਸਨਾ ਦੇ ਭੁੱਖੇ ਟਰੱਕ ਡਰਾਈਵਰਾਂ ਅਤੇ ਕੁਝ ਹੋਰ ਲੋਕਾਂ ਨਾਲ ਸ਼ਰੇਆਮ ਸਰੀਰਕ ਸੰਬੰਧ ਬਣਾ ਰਹੀਆਂ ਹਨ। ਇਹ ਔਰਤਾਂ 500 ਤੋਂ 2000 ਰੁਪਏ ਲੈ ਕੇ ਉਹਨਾਂ ਹਵਸ ਦੇ ਪੁਜਾਰੀਆਂ ਦੀ ਜ਼ਰੂਰਤ ਪੂਰੇ ਕਰਦੇ ਹੋਏ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਜਿਸਮਾਨੀ ਰਿਸ਼ਤਾ ਬਿਨਾਂ ਕੋਈ ਸੁਰੱਖਿਆ ਤੋਂ ਸਰੀਰਕ ਸੰਬੰਧ ਬਣਨ ਤੋਂ ਬਾਅਦ ਅੱਗੇ ਜਾ ਕੇ ਆਪਣੇ ਪਰਿਵਾਰਾਂ ਵਿੱਚ ਇਹੀ ਗੰਦੀ ਬਿਮਾਰੀ ਫੈਲਾ ਰਹੇ ਹਨ। ਅੱਜ ਪੁਲਿਸ ਨੇ ਇਹਨਾਂ ਔਰਤਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਚੇਤਾਵਨੀ ਦੇ ਕੇ ਛੱਡ ਦਿੱਤਾ। ਫੜੇ ਜਾਣ ਤੋਂ ਬਾਅਦ ਔਰਤਾਂ ਨੇ ਜੋ ਸਭ ਤੋਂ ਵੱਡਾ ਖੁਲਾਸਾ ਕੀਤਾ ਉਹ ਇਹ ਸੀ ਕਿ ਉਹ ਇਸ ਦੇਹ ਵਪਾਰ ਦੇ ਧੰਦੇ ਵਿੱਚ ਆਪਣੀ ਮਰਜ਼ੀ ਨਾਲ ਨਹੀਂ ਆਉਂਦੀਆਂ, ਸਗੋਂ ਆਪਣੇ ਪਤੀਆਂ ਵੱਲੋਂ ਭੇਜੀਆਂ ਜਾਂਦੀਆਂ ਹਨ, ਜੋ ਸਾਰਾ ਦਿਨ ਬਿਨਾਂ ਕੋਈ ਕੰਮ ਕੀਤੇ ਘਰ ਵਿੱਚ ਹੀ ਬਿਸਤਰੇ ਤੇ ਪਏ ਰਹਿੰਦੇ ਹਨ।
ਸਾਡੀ ਬੇਇੱਜ਼ਤੀ।
ਪਰੇ ਹਟ ਜਾਓ ਤੁਸੀਂ, ਪਿੱਛੇ ਹਟੋ, ਪਿੱਛੇ ਹਟੋ।
ਅਸੀਂ ਦਵਾਈਆਂ ਭਾਈਆਂ ਆਏ ਆ, ਸਾਡੀ ਬੇਇੱਜ਼ਤੀ ਬਹੁਤ।
ਤੁਹਾਨੂੰ ਇਹਨਾਂ ਕਿਹਨਾਂ ਨੇ ਕਿਹਾ ਤੇ ਆ ਜਾਓ? ਹੈਂ? ਕੀ ਕਿਹਾ?
ਨਹੀਂ ਸਰ, ਅਸੀਂ ਕੋਈ ਨਹੀਂ ਮਿਲੇ।
ਕੀ ਕਿਹਾ?
ਕੁਛ ਵੀ ਨਹੀਂ ਕੀਤਾ।
ਤੁਸੀਂ ਇੱਥੇ ਕਿੱਦਾਂ ਗੱਲ, ਕਿੱਦਾਂ ਰੁਕੇ ਤੁਸੀਂ ਇੱਥੇ? ਤੁਸੀਂ ਕਿੱਧਰੋਂ ਆਏ ਆ? ਆਏ ਕਿੱਥੋਂ? ਤੁਸੀਂ ਕਿੱਥੋਂ ਆਏ?
ਮੈਂ ਫਲੋਰ ਤੋਂ ਜੀ ਇੱਥੇ ਗਿਆ।
ਤੁਸੀਂ ਹੁਣ ਕਿੱਧਰੋਂ ਆ ਰਹੇ ਸੀ?
ਅਸੀਂ ਇੱਧਰੋਂ ਕਿਰਾਇਆ।
ਕਿਰਾਇਆ ਤੋਂ। ਇੱਥੇ ਕਿੱਦਾਂ ਰੁਕੇ?
ਇਹਦੇ ਕੀਤਾ ਕੋਈ ਨਹੀਂ ਕਹਿੰਦੇ।
ਚੰਗਾ ਜਿਹੜਾ ਕਰਨੇ ਵਾਲਾ ਚਾਹੀਦਾ।
ਨਹੀਂ ਸਰ, ਅਸੀਂ ਇਦਾਂ ਦੇ ਨਹੀਂ ਹੈਗੇ ਆ ਸਰ। ਲੈ ਦੱਸ, ਤੁਸੀਂ ਸਾਡੀ ਵੀਡੀਓ ਨਾ ਮਿਹਨਤ ਨਾਲੇ ਬਣਾਓ।
ਮੈਂ ਨਹੀਂ ਇਦਾਂ
ਸਾਡੀ ਤਾਂ ਬੇਇੱਜ਼ਤੀ ਬਹੁਤ ਮਾਰਨ ਵਾਲਾ ਕੰਮ ਹੋ ਜਾਣਾ ਸਰ।
ਵਿਆਹ ਹੋਇਆ?
ਮਰਨੇ ਵਾਲਾ ਅਕਲ ਵਾਲੀ ਕੰਮ ਨਹੀਂ ਕਰੀਦੇ।
ਤੁਸੀਂ ਇੱਥੇ ਹੀ ਕਰਨਾ ਉਹਦਾ ਕਿਹੜੀ ਜਗ੍ਹਾ ਤੋਂ?
ਫਲੋਰ ਤੋਂ ਆਪਣੇ ਗਾਣੇ
ਮਾਫ ਕਰ ਦਿਓ ਜੀ, ਅਸੀਂ ਮੁੜ ਕੇ ਇੱਧਰ ਦਿਸਾਂਗੇ ਤਾਂ ਤੁਸੀਂ
ਪ੍ਰਧਾਨ ਕੇਵਲ
ਇੱਕ ਵਾਰੀ ਤਾਂ ਰੱਬ ਵੀ ਮਾਫ ਕਰ।
ਬੱਚੇ ਆ ਛੋਟੇ ਛੋਟੇ ਸਰ ਜੀ।
ਮੇਰਾ ਚਾਚਾ।
ਇੱਕ ਮੇਰਾ ਮੁੰਡਾ ਪੂਰਾ ਹੋ ਗਿਆ ਜੀ, ਮਹੀਨਾ ਕੁ ਹੋ ਗਿਆ, ਹਾਲੇ ਤਾਂ ਛਿਲੇ ਵਿੱਚ ਆ ਮੈਂ।
ਤੂੰ ਲਪੇਟ।
ਸਰ, ਬਾਹਰ ਅੰਦਰ ਆਈਆਂ ਸੀ ਪਲੀਜ਼।
ਬਾਹਰ ਅੰਦਰ ਇੱਧਰ ਨੂੰ ਆਉਣਾ ਤੁਸੀਂ ਬਾਹਰ ਅੰਦਰ।
ਅਸੀਂ ਉਹ ਨਹੀਂ ਹੈਗੇ, ਗਲਤ ਬੰਦੇ ਨਹੀਂ ਹੈਗੇ ਸਰ ਜੀ, ਏਦਾਂ ਨਾ ਕਰੋ। ਮੇਰੇ ਬੱਚੇ ਛੋਟੇ ਛੋਟੇ, ਮੇਰੇ ਤਾਂ ਮੁੰਡਾ ਮੁੰਡਾ ਹੋ ਕੇ ਮੇਰੇ ਪੂਰਾ ਹੋ ਗਿਆ ਸੀਗਾ।
ਕੀ ਕਹਿੰਦੇ? ਇਹ ਕਿਹੜੇ ਕੰਮ ਕਰਦੇ ਤੁਸੀਂ ਪਏ?
ਨਹੀਂ ਸਰ, ਅਸੀਂ ਕੋਈ ਕੰਮ ਨਹੀਂ
ਗਲਤ ਕੰਮ ਨਹੀਂ।
ਆ ਝਾੜੀਆਂ 'ਚ ਕੀ ਹੋ ਰਿਹਾ, ਕੀ ਕੁਝ ਖਿਲ ਰਿਹਾ ਤੁਸੀਂ ਦੇਖਿਆ?
ਅਸੀਂ ਨਹੀਂ ਕੁਝ ਵੀ ਖਿਲਾਰਿਆ ਜੀ।
ਉਹ ਕੀ ਖਿਲ ਰਿਹਾ?
ਅਸੀਂ ਨਹੀਂ, ਸਾਨੂੰ ਨਹੀਂ ਪਤਾ, ਅਸੀਂ ਤਾਂ ਟੋਲਟ ਬੈਠਣ ਲੱਗੇ ਸੀ।
ਕਿੰਨੇ ਸਮੇਂ ਤੋਂ ਇਹ ਕੰਮ ਹੋ ਰਿਹਾ ਤੁਹਾਡੇ?
ਅਸੀਂ ਨਹੀਂ ਕੰਮ ਇਹ ਕਰਦੇ ਹੈਗੇ, ਸਾਡੀ ਤਲਾਸ਼ੀ ਲੈ ਲਓ।
ਤਲਾਸ਼ੀ ਕਾਹਲੀ ਲੈਣੀ ਆ? ਦੇਖੋ ਸਮਾਨ ਮਿਲਿਆ ਇੱਥੋਂ।
ਸਰ ਕੁਛ ਨਹੀਂ ਨਾ।
ਉਹ ਸਮਾਨ ਉਹ ਦੇਖੋ ਕਿੰਨਾ ਪਿਆ।
ਸਾਨੂੰ ਕੋਈ ਪਤਾ ਨਹੀਂ, ਅਸੀਂ ਨਹੀਂ ਇਹ ਕੰਮ ਕਰਦੇ।
ਅੰਦਰ ਦਿਸਾਂਗੇ ਵੀ ਤਾਂ ਸਰ ਜੀ ਕਿਉਂ ਸਾਨੂੰ ਅਸੀਂ ਤਾਂ ਬਾਹਰ ਬਹਿਣ ਲੱਗੀਆਂ
ਅਸੀਂ ਤਾਂ ਆ ਕੇ ਸਰ ਖੜੀਆਂ ਹੋਈਆਂ, ਸਾਨੂੰ ਮਾਫੀ ਦਿਓ ਜੀ।
ਉਹ ਪ੍ਰਸ਼ਾਸਨ ਨਾਲ ਕਰੋ ਗੱਲ।
ਨਹੀਂ ਹੈਗੇ ਆ।
ਚਲੋ ਕਰੋ ਕਰੋ।
ਚਲੋ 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 ਹੋਰ ਉੱਧਰ।
ਪੁੱਛ ਲਓ।
ਇੱਥੇ ਕੀ ਕਰਨਾ ਆਇਆ ਸੀ?
ਇਹਨੇ ਆਵਾਜ਼ ਮਾਰੀ ਮੈਂ ਕੁਛ
ਅਸੀਂ ਬਾਹਰ
ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਦੇ ਪਿੰਡ ਹਰੀਓ ਦੇ ਕੋਲ ਇੱਕ ਨੌਜਵਾਨ ਡਰਾਈਵਰ ਦੀ ਲਾਸ਼ ਸਮਰਾਲਾ ਪੁਲਿਸ ਨੂੰ ਬਰਾਮਦ ਹੋਈ, ਜਿਸ ਤੇ ਕਈ ਗੋਲੀਆਂ ਵੀ ਲੱਗੀਆਂ ਹੋਈਆਂ ਸਨ। ਮੌਕੇ ਤੇ ਪਹੁੰਚੇ ਸਮਰਾਲਾ ਪੁਲਿਸ ਦੇ ਡੀਐਸਪੀ ਵੱਲੋਂ ਲਾਸ਼ ਦੀ ਪਹਿਚਾਣ ਕੀਤੀ ਗਈ ਤਾਂ ਮ੍ਰਿਤਕ ਦੀ ਪਹਿਚਾਣ ਰਵੀ ਕੁਮਾਰ ਨਿਵਾਸੀ ਚੰਡੀਗੜ੍ਹ, ਜੋ ਕਿ ਇੱਕ ਆਲਟੋ ਟੈਕਸੀ ਡਰਾਈਵਰ ਹੈ। ਮ੍ਰਿਤਕ ਟੈਕਸੀ ਚਾਲਕ ਨੂੰ ਗੋਲੀ ਮਾਰਨ ਤੋਂ ਬਾਅਦ ਦੋਸ਼ੀ ਡਰਾਈਵਰ ਵੀ ਆਲਟੋ ਗੱਡੀ ਨੂੰ ਖੋਹ ਕੇ ਨਾਲ ਲੈ ਗਏ।
क्या नाम है आपका जी?
पिंकी।
क्या बात हुई है आपकी मेरे पति की डेड बॉडी मिली है, क्या बात?
कुछ भी बात नहीं हुई है। वो कल सवारी लेके निकले थे, कहते लुधियाना के लिए, और क्या नाम, फिर वो यहाँ पे आए होंगे, जाते टाइम किसी ने कर दी वारदात। फोन पे सिर्फ ये बोल रहे थे कि क्या नाम लेते हैं, मेरा एक्सीडेंट, वो किसी ने गोली मार दी कि मैं मर जाऊंगा, मैं मर जाऊंगा, मैं मरने वाला हूँ, बस यही बोल रहे थे।
किसी सर कोई रंजिश वगैरह थी आपको?
नहीं, किसी के साथ कुछ भी नहीं था इनका, ये तो किसी को तू भी नहीं बोलते, कुछ भी बात नहीं थी।
ਇਹ ਸਾਨੂੰ ਸਵੇਰੇ ਵਕਤ ਹੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਵੀ ਜਿਹੜੀ ਸਪੋਰਟ ਤੇ ਆ ਗਏ ਸੀ। ਇਹ ਬੱਚਾ ਜਿਹੜਾ ਰਵੀ ਕੁਮਾਰ ਸੀ, ਇਹ ਟੈਕਸੀ ਓਵੇਰ ਚਲਾਉਂਦਾ ਸੀ। ਚੰਡੀਗੜ੍ਹੋਂ ਇਹ ਟੈਕਸੀ ਸਵਾਰੀ ਮੇਰੇ ਖਿਆਲ ਲੈ ਗਿਆ, ਲੁਧਿਆਣੇ ਵਾਸਤੇ ਬੁੱਕ ਹੋਇਆ ਸੀ। ਇਹਦੀ ਜਿਹੜੀ ਵਾਪਸੀ ਦੇ ਆਉਂਦੇ ਡੈਡ ਬੋਡੀ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਸੀ, ਮੇਰੇ ਕਹਿੰਦੇ ਗੋਲੀ ਮਾਰਤੀ ਹੈ। ਬਾਈ ਸ਼ੂਟਿੰਗ ਜਿਹੜਾ ਇਹਦਾ ਮਰਡਰ ਹੋਇਆ, ਉਹਦਾ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਮੁਲਜ਼ਮ ਹੈ, ਛੇਤੀ ਇਹ ਸਲਾਖਾਂ ਪਿੱਛੇ ਦੇ।
ਤੇ ਲੱਗ ਕੀ ਰਿਹਾ ਵੈਸੇ, ਕੀ ਤਾਂ ਸਾਹਮਣੇ ਜਾ ਰਿਹਾ, ਕੀ ਕਰਨਾ?
ਅਜੇ ਦਾ ਤਫਤੀਸ਼ ਦਾ ਪਾਰਟ ਹੀ ਆ, ਅੱਡ ਅੱਡ ਡਿਵੀਜ਼ਨ ਦੇ ਹੀ ਕੰਮ ਕਰ ਰਹੇ।
लड़का 3-4 महीने से करीबन गाड़ी चला रहा था, ओवर और सर, रात से लुधियाने की बुकिंग मिली, मेरे पास फ़ोन आया 4 बजे सर। बहुत परेशान था मेरा बेटा, अकेला ही बेटा है मेरा। और सर, 4:15 बजे ने बात करी कि मैं किसी ने गोली मार दी पापा। और सर, इतनी बात हुई मेरी, मैंने 10 मिनट के बाद फ़ोन करा, क्या बाबू तू है कहाँ सी? करा मैं लोकेशन भेज रहा, लोकेशन भेज दी मेरे पास सर। फिर का सर, फिर वो नहीं था सर, फिर तो सर।
कोई दुश्मनी वगैरह लगती है किसी के साथ?
सर कुछ नहीं है, किसी का भी, मेरे साथ भी नहीं, भाई के साथ भी नहीं, बच्चे के भी नहीं।
ਫਿਰੋਜ਼ਪੁਰ ਦੀ ਕਸਬਾ ਜੀਰਾ ਦੇ ਪਿੰਡ ਲਹਿਰਾ ਬੇਟ ਵਿੱਚ ਆਪਣੇ ਹੀ ਪਿਤਾ ਦਾ ਅਪਹਰਨ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੁੱਤ ਵੱਲੋਂ ਜ਼ਮੀਨ ਖਾਤਰ ਆਪਣੇ ਹੀ ਪਿਓ ਨੂੰ ਕੁੱਟਮਾਰ ਕਰਕੇ ਤੇ ਸਗੇ ਭਰਾ ਤੇ ਜਾਨਲੇਵਾ ਹਮਲਾ ਕਰਨ ਕਰਕੇ ਪਿਓ ਨੂੰ ਕਿਡਨੈਪ ਕਰਕੇ ਲੈ ਗਿਆ। ਜਾਣਕਾਰੀ ਅਨੁਸਾਰ ਮਹਿੰਦਰ ਸਿੰਘ ਬਜ਼ੁਰਗ, ਜਿਸ ਦੀ ਉਮਰ 96 ਸਾਲ ਹੈ, ਉਸ ਦੇ ਹੀ ਪੁੱਤਰ ਲਖਵਿੰਦਰ ਸਿੰਘ ਨੇ ਆਪਣੇ ਸਾਥੀਆਂ ਨਾਲ ਰਲ ਕੇ ਹਥਿਆਰਾਂ ਦੀ ਨੋਕ ਤੇ ਕਿਡਨੈਪ ਕਰ ਲਿਆ। ਪੀੜਿਤ ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਉਹ ਜਦੋਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਵਾਪਸ ਆ ਰਹੇ ਸਨ ਤਾਂ ਆਰੋਪੀ ਲਖਵਿੰਦਰ ਸਿੰਘ ਪਹਿਲਾਂ ਤੋਂ ਹੀ ਰਾਸਤੇ ਵਿੱਚ ਗੱਡੀਆਂ ਸਣੇ ਆਪਣੇ ਸਾਥੀਆਂ ਨਾਲ ਖੜਾ ਸੀ। ਜਿਸ ਤਰ੍ਹਾਂ ਹੀ ਉਹ ਆਪਣੇ ਘਰ ਵੱਲ ਨੂੰ ਮੁੜੇ ਤਾਂ ਲਖਵਿੰਦਰ ਸਿੰਘ ਅਤੇ ਉਸਦੇ ਸਾਥੀਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ।
ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸਾਂ ਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ। ਬਾਪੂ ਨੇ। ਮੈਂ ਉਹਦੀ ਦੇਖਭਾਲ ਕਰਦਾ, ਜਾਈਦਾਰ ਮੈਂ ਕਰਦਾ। ਹਾਂਜੀ, ਬਜ਼ੁਰਗ, ਹਾਂਜੀ। ਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਤੇ ਗਾਲ ਦੁੱਪੜ ਕਰਦੇ ਸੀ, ਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ, ਮੱਥਾ ਟੇਕ ਕੇ ਤੁਰੇ ਜਾਂਦੇ ਸੀ ਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ, ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਤੇ ਟਰੈਕਟਰ ਗੱਡੀ ਦੇ ਉੱਤੇ ਚੜਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ। ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਤੇ ਮੈਂ ਵਿੱਚ ਬੈਠਾ, ਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ ਤੇ ਹਮਲਾ ਕਰ ਦਿੱਤਾ। ਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ। ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਤੇ ਮੇਰੇ ਪਰਿਵਾਰ ਦੀ ਵੀ ਕੀਤੀ। ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਵੀ ਪਾੜ ਦਿੱਤੇ ਇਹਨਾਂ ਨੇ। ਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਹੋਈਆਂ ਨੇ। ਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਤੇ ਸੱਟਾਂ ਮਾਰੀਆਂ ਨੇ, ਮਾਰ ਕੇ ਸੱਟਾਂ।
ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਤੇ। ਅਸੀਂ ਸੱਧਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ, ਸਾਰਾ ਪਰਿਵਾਰ ਸੀ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ 'ਤੇ ਉੱਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰੇ ਖੜ੍ਹੀਆਂ, ਅੱਗੇ ਨਾ ਟਰੈਕਟਰ ਖੜ੍ਹਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੋੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ। ਜਾਣੀ ਕਿ ਪੂਰੀ ਜਮਾ ਵਿਵਾਦ ਤਾਂ ਸਾਰਾ ਜ਼ਮੀਨ ਦਾ ਜੀ। ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ, ਆਪਣੇ ਦਾਦਾ ਜੀ, ਅਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਅਤੇ ਉਹਦਾ ਹੀ ਵਿਵਾਦ ਚੱਲਦਾ ਸੀ ਅਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ। ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਅਤੇ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਾਇਰ ਕੀਤੀ ਸੀਗੀ। ਉਹਦੇ ਵਿੱਚ SSP ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ DSP ਸਾਹਿਬ ਕੋਲ ਗਏ ਤਾਂ DSP ਸਾਹਿਬ ਕੋਲ SHO ਸਾਹਿਬ ਕੋਲ ਗਈ ਅਤੇ SHO ਸਾਹਿਬ ਦੇ ਉਹਨਾਂ ਨੇ ਮਤਲਬ ਕਿ ASI ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ। ਅਤੇ ਉਹਨਾਂ ਨੂੰ ਅਸੀਂ ਫੋਨ 'ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਅਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਇੱਦਾਂ ਨਹੀਂ ਸਮਝਿਆ ਗਾ।
ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਨਸ਼ਾ ਵਿਰੋਧੀ ਮੁਹਿੰਮ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਫਗਵਾੜਾ ਦੇ ਸਿਵਲ ਹਸਪਤਾਲ ਅਤੇ ਪ੍ਰਾਈਵੇਟ ਹਸਪਤਾਲ ਦੇ ਨੇੜੇ ਤੋਂ ਵਰਤੀਆਂ ਗਈਆਂ ਸਰਿੰਜਾਂ ਦਾ ਵੱਡਾ ਜ਼ਖੀਰਾ ਮਿਲਿਆ, ਜਿੱਥੇ ਆਮ ਤੌਰ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਵਰਤੋਂ ਹੋਣ ਵਾਲੀਆਂ ਸਰਿੰਜਾਂ ਬਰਾਮਦ ਹੋਣ ਦਾ ਸਖਤ ਹੁਕਮ ਹੈ। ਸਰਕਾਰ ਨੇ ਮੈਡੀਕਲ ਸਟੋਰ ਮਾਲਕਾਂ ਨੂੰ ਕਿਹਾ ਕਿ ਡਾਕਟਰ ਦੀ ਪਰਚੀ ਤੋਂ ਬਿਨਾਂ ਕਿਸੇ ਵੀ ਮਰੀਜ਼ ਨੂੰ ਸਰਿੰਜਾਂ ਨਾ ਦਿੱਤੀਆਂ ਜਾਣ। ਫਿਰ ਇਹ ਕਿੱਥੋਂ ਆਈਆਂ? ਕਿਉਂਕਿ ਸਰਿੰਜਾਂ ਦੀ ਗਿਣਤੀ ਕਾਫੀ ਸਮੇਂ ਤੋਂ ਉੱਪਰ ਸੀ।
ਮੈਡਮ, ਕੀ ਮਾਮਲਾ ਜਿਹੜਾ ਇੱਕ ਸਿਵਲ ਹਸਪਤਾਲ ਦੇ ਨਜ਼ਦੀਕ ਕਾਫੀ ਸਰਿੰਜਾਂ ਦਾ ਜ਼ਖੀਰਾ ਪਿਆ ਹੋਇਆ ਹੈ ਤੇ ਜੋ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਕੀ ਲੱਗਾ ਤੁਹਾਨੂੰ ਇਹ ਜੋ ਜ਼ਖੀਰਾ ਮਿਲਿਆ ਸਾਹਮਣੇ?
ਹਾਂਜੀ, ਇਹ ਸਾਡੇ ਧਿਆਨ ਚ ਆਈ ਹੈ ਜੀ ਇਨਫੋਰਮੇਸ਼ਨ। ਅਸੀਂ ਉਹ ਆਪ ਵੀ ਮੁਆਇਨਾ ਕੀਤਾ ਹੈ ਜਗ੍ਹਾ ਦਾ ਤੇ ਉਹ ਇੱਕ ਨਸ਼ਾ ਛੁਡਾਊ ਕੇਂਦਰ ਹੈ ਜਿੱਥੇ ਜਿਹੜੇ ਕੁਝ ਐਡਿਕਟਸ ਨੇ, ਜਦੋਂ ਉਹਨਾਂ ਨੂੰ ਉੱਥੇ ਮੈਡੀਸਿਨ ਲੈਣ ਆਉਂਦੇ ਹੈਗੇ ਆ ਤੇ ਕੁਝ ਖਾਲੀ ਪਲਾਟ ਵਗੈਰਾ ਹੈ, ਉੱਥੇ ਉਹ ਵੇਟ ਕਰ ਲੈਂਦੇ ਨੇ ਇੱਕ ਦੂਜੇ ਦੀ। ਤੇ ਹੁਣ ਅਸੀਂ ਜਦੋਂ ਹੀ ਸਾਡੇ ਧਿਆਨ ਚ ਆਈ ਹੈ, ਉੱਥੇ ਅਸੀਂ ਲਗਾਤਾਰ ਪੈਟਰੋਲਿੰਗ ਕਰ ਰਹੇ ਹੈਗੇ ਆ ਤੇ ਜਿਹੜਾ ਮਾਲਕ ਮਕਾਨ ਹੈਗੇ ਉਹਨਾਂ ਨੂੰ ਵੀ ਕੰਟੈਕਟ ਕਰਕੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਉੱਥੇ ਆਪਣਾ ਕੋਈ ਕੇਅਰ ਟੇਕਰ ਰੱਖਣ, ਕਿਉਂਕਿ ਉਹ ਬੀਆਬਾਨ ਜਗ੍ਹਾ ਹੈਗੀ ਹੈ। ਤੇ ਅਸੀਂ ਕਾਫੀ ਜਣੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਹੈਗਾ, ਰਾਉਂਡ ਅਪ ਕੀਤੇ ਬੰਦੇ ਜਿਹੜੇ NGO ਚਲਾ ਰਹੇ ਹੈਗੇ ਨੇ, ਜਿਨ੍ਹਾਂ ਤੋਂ ਇਹ free of cost medicine and plus disposable syringes ਮਿਲ ਰਹੀਆਂ ਨੇ। ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਹੈ ਕਿ ਇਹਦਾ ਐਵਰੀਥਿੰਗ should be ਇਹ ਰਿਕਾਰਡ ਤੇ ਲਿਆਉਣਾ ਚਾਹੀਦਾ ਹੈ, ਕੌਣ ਲੈ ਕੇ ਜਾ ਰਿਹਾ ਹੈ, ਕਿੰਨੀਆਂ number of medicines and syringes ਹੈ ਉਹ ਲੈ ਕੇ ਜਾ ਰਹੇ ਹੈਗੇ ਆ। ਤੇ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਤੇ ਸਟ੍ਰਿਕਟ ਇਹਦੀ ਕੰਪਲਾਈਂਸ ਕਰਨਗੇ ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਹੈਗੀਆਂ ਨੇ।
ਜਿਹੜੇ ਕਿ ਨਿੱਜੀ ਹਸਪਤਾਲ 'ਚ ਗੋਲੀਆਂ ਵਗੈਰਾ ਮਿਲਦੀਆਂ, ਉੱਥੇ ਸਾਰੀ ਦਿਹਾੜੀ ਦੇਖਣ ਨੂੰ ਮਿਲਦਾ ਕਿ ਜੋ ਨਸ਼ਾ ਕਰਦੇ ਆ ਨੌਜਵਾਨ, ਉੱਥੇ ਮੰਡਰਾਉਂਦੇ ਰਹਿੰਦੇ ਆ। ਤੇ ਕੀ ਲੱਗਾ ਕਿ ਕਿੱਦਾਂ ਗੋਲੀਆਂ ਦਿੰਦੇ ਉਹਨਾਂ ਨੂੰ?
ਇਹਦੀ ਜੀ ਅਸੀਂ ਤਹਿਕੀਕਾਤ ਕਰਾਂਗੇ ਔਰ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ, ਜੋ ਤੁਸੀਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਹੋਇਆ। ਐਸ ਪਰ ਗਵਰਨਮੈਂਟ ਗਾਈਡਲਾਈਨਸ ਜੇ ਉਹ ਇਹਦੇ ਤੋਂ ਡੀਵੀਏਟ ਕਰਦੇ ਹੋਏ ਤਾਂ ਅਸੀਂ ਐਕਸ਼ਨ ਲਵਾਂਗੇ। ਰਹੀ ਗੱਲ ਜਿਹੜੇ ਉੱਥੇ ਲੜਕੇ ਖੜੇ ਰਹਿੰਦੇ ਹੈਗੇ, ਉਹਦੇ 'ਚ ਅਸੀਂ ਪੈਟਰੋਲਿੰਗ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਵੀ, ਪ੍ਰੀਵੈਂਟਿਵ ਐਕਸ਼ਨ ਵੀ ਲਿਆ ਹੈਗਾ ਤੇ ਹੁਣ ਇਦਾਂ ਦੀ ਪ੍ਰੋਬਲਮ ਉੱਥੇ ਨਹੀਂ ਹੈਗੀ ਹੈ ਤੇ we will keep on taking action ਜਿਹੜਾ ਕੋਈ ਮਾੜਾ ਅਨਸਰ ਉੱਥੇ ਅਵੇਲੇਬਲ ਰਹੇਗਾ।
ਮੈਮ, ਵੱਡੇ ਮਾਤਰ ਬਹੁਤ ਜ਼ਿਆਦਾ ਮਤਲਬ ਉੱਥੇ ਸਰਿੰਜਾਂ ਪਈਆਂ, ਜਿਹੜੀਆਂ ਸੂਈਆਂ ਵੀ ਹੈਗੀਆਂ, ਮਤਲਬ ਕਿ ਜਿਹੜੀ ਮੈਡੀਕਲ ਸਟੋਰ ਹੈ ਜਾਂ ਕੋਈ ਹੋਰ NGO ਵਗੈਰਾ ਨਾਲ ਤੁਸੀਂ ਬੁਲਾ ਕੇ ਮੀਟਿੰਗ ਕਰੋਗੇ ਵੀ ਇਹ ਸਰਿੰਜਾਂ ਕਿੱਥੋਂ ਆਉਂਦੀਆਂ ਆ?
ਹਾਂਜੀ ਬਿਲਕੁਲ ਜੀ, ਅਸੀਂ ਆਪਣੇ ਸਿਵਲ ਕਾਊਂਟਰ ਪਾਰਟਸ ਨਾਲ ਵੀ ਇਹ ਕਰ ਲਵਾਂਗੇ, ਹੈਲਥ ਡਿਪਾਰਟਮੈਂਟ ਨਾਲ ਵੀ ਇਹਨੂੰ ਟੇਕ ਅਪ ਕਰਾਂਗੇ, because ਉਹ ਯੂਜ਼ ਕਰਕੇ ਉੱਥੇ ਹੀ ਸ਼ਾਇਦ ਕਿਤੇ ਕੋਈ ਵੇਸਟ ਦਾ ਡਿਸਪੋਜ਼ਲ ਦਾ ਮਕੈਨਿਜ਼ਮ ਸ਼ਾਇਦ ਨਹੀਂ ਹੈਗਾ ਤੇ ਉਹ ਅਸੀਂ ਟੇਕ ਅਪ ਕਰਾਂਗੇ ਆਪਣੇ ਸਿਵਲ ਕਾਊਂਟਰ ਪਾਰਟਸ ਦੇ ਨਾਲ, ਸੋ that ਜੋ ਐਡਿਕਟਸ ਜਿਹੜੇ ਯੂਜ਼ ਕਰਦੇ ਨੇ, ਕਿਉਂਕਿ ਡਿਸਪੋਜ਼ੇਬਲ ਜਿਹੜੀ ਸਰਿੰਜਸ ਨੇ ਉਹਨਾਂ ਦਾ ਮਕੈਨਿਜ਼ਮ ਜਿਹੜਾ ਹੈ ਉਹ ਹੈਲਥ ਡਿਪਾਰਟਮੈਂਟ ਔਰ ਸਿਵਲ ਡਿਪਾਰਟਮੈਂਟ ਦੇ ਕਾਊਂਟਰ ਪਾਰਟਸ ਉਹੀ ਮੋਨੀਟਰ ਕਰਦੇ ਆ, ਬਟ ਅਸੀਂ ਉਹਨਾਂ ਨਾਲ ਟੇਕ ਅਪ ਕਰਕੇ we will inquire ਵੀ ਇਹਦੇ 'ਚ ਕੋਈ ਅਗਰ ਤਰੁੱਟੀ ਪਾਈ ਜਾਂਦੀ ਹੈ ਤਾਂ ਉਹਦੇ ਤੇ ਆਪਾਂ ਲੀਗਲੀ ਜੋ ਐਕਸ਼ਨ ਹੋਏਗਾ ਉਹ ਅਸੀਂ
ਤੇ ਕੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਿਤੇ ਇਹਨਾਂ ਸੈਂਟਰਾਂ ਦੀ ਚੈਕਿੰਗ ਕੀਤੀ ਗਈ?
ਅਸੀਂ ਆਪਣੇ ਲੈਵਲ ਤੇ ਤਾਂ ਕੀਤੀ ਹੈ ਜੀ, ਅਸੀਂ ਡਰੱਗ ਇੰਸਪੈਕਟਰ ਨੂੰ ਵੀ ਕਿਹਾ ਗਿਆ ਤੇ ਜਦੋਂ ਵੀ ਉਹਨਾਂ ਨੂੰ ਸਾਡੀ ਅਸਿਸਟੈਂਸ ਦੀ ਲੋੜ ਪਏਗੀ we will definitely give.
ਕਾਰ ਅਤੇ ਮੋਟਰਸਾਈਕਲ ਵਿਚਕਾਰ ਹੋਈ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਪਿਤਾ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਘਟਨਾ ਮੋਗਾ ਦੇ ਬਰਨਾਲਾ ਰੋਡ ਤੇ ਪਿੰਡ ਬੁੱਗੀਪੁਰਾ ਨੇੜੇ ਵਾਪਰੀ ਹੈ। ਪਿੰਡ ਮਹਿਰੋਂ ਦੇ ਰਹਿਣ ਵਾਲੇ ਪਿਓ ਪੁੱਤ ਨੂੰ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ, ਜਦਕਿ ਕਾਰ ਚਾਲਕ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ।
ਕਮਲਪ੍ਰੀਤ ਜੀ, ਇੱਕ ਐਕਸੀਡੈਂਟ ਹੋਇਆ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ ਤੇ ਕੌਣ ਸੀ ਲੋਕ?
ਇਹ ਮੇਰਾ ਪਿੰਡ ਮਹਿਰੋਂ ਹੈ ਜੀ, ਸਾਡੇ ਮਹਿਰੋਂ ਤੋਂ ਹੀ ਦੋਨੇ ਰਹਿ ਰਹੇ ਨੇ, ਪਿਓ ਪੁੱਤ ਹੀ ਸੀਗੇ ਇਹ। ਇਹ ਆਪਦੇ ਕਿਸੇ ਨਿੱਜੀ ਕੰਮ ਲਈ ਆ ਰਹੇ ਸੀਗੇ ਮੋਗੇ ਨੂੰ।
ਹਾਂਜੀ।
ਮੋਗੇ ਤੋਂ ਜਦੋਂ ਬੋਨਾ ਹੁੰਦੇ ਹੋਏ ਇਹ ਮੇਨ ਹਾਈਵੇ ਤੇ ਚੜ੍ਹੇ, ਉੱਥੇ ਇਹਨਾਂ ਦੇ ਐਕਸੀਡੈਂਟ ਮੌਕੇ ਤੇ ਹੋ ਗਿਆ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਕੁਛ ਪਤਾ?
ਇਹ ਕੋਈ ਸਵਿਫਟ ਕਾਰ ਇੱਕ ਆ ਰਹੀ ਸੀਗੀ, ਹਰਿਆਣਾ ਨੰਬਰ ਆ, ਬਾਹਰ ਦਾ ਨੰਬਰ ਆ ਜੀ। ਉਹ ਇਧਰੋਂ ਬਰਨਾਲਾ ਸਾਈਡ ਤੋਂ ਇਧਰੋਂ ਮੋਗਾ ਸਾਈਡ ਐਂਟਰ ਕਰ ਰਹੀ ਸੀਗੀ।
ਤੇ ਕੀ ਇਹਨਾਂ ਦਾ ਨਾਮ ਵਗੈਰਾ ਪਤਾ ਤੁਹਾਨੂੰ, ਕੀ ਨਾਮ?
ਹਾਂਜੀ, ਨਾਮ ਇਹ ਜਿਹੜਾ ਮੁੰਡਾ ਉਹਨਾਂ ਦਾ, ਇਹਦਾ ਨਾਮ ਹਰਪ੍ਰੀਤ ਸਿੰਘ ਹੈ ਜੀ, ਇਹਨਾਂ ਦਾ ਫਾਦਰ ਸੀ ਨਾਲ ਜਿਹੜਾ ਬੂਟਾ ਸਿੰਘ ਹੈ ਜੀ ਸਾਡੇ ਪਿੰਡ।
ਤੇ ਫਾਦਰ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਹੋਏਗੀ?
ਮੁੰਡੇ ਦੀ, ਮੁੰਡਾ ਯੰਗ ਹੀ ਹੈ ਜੀ, ਫਾਦਰ ਦੀ ਉਮਰ ਤਕਰੀਬਨ 60 ਸਾਲ ਹੋਊਗੀ ਜੀ।
ਤੇ ਜਿਹੜਾ ਬੱਚਾ ਜੀ, ਉਹ ਵਿਆਹਿਆ ਹੋਇਆ ਜੀ?
ਹਾਂਜੀ, ਮੁੰਡਾ ਮੈਰਿਡ ਆ ਜੀ, ਛੋਟੇ ਛੋਟੇ ਦੋ ਬੱਚੇ ਆ ਜੀ, ਦੋ ਬੇਟੇ ਨੇ ਉਹਦੇ।
ਕਿੱਥੇ ਵਜੋਂ ਕੀ ਕੰਮ ਕਰ ਰਿਹਾ ਜੀ?
ਇਹ ਮੁੰਡਾ ਲੋਕਲ ਹੀ ਆ ਆਪਦਾ, ਬਸ ਛੋਟਾ ਛੋਟਾ ਮਾੜਾ ਵਪਾਰ ਪੂਰ ਕਰਦਾ ਜੀ।
ਡੈਡੀ ਇਹਦੇ ਕੀ ਕੰਮ ਕਰਦੇ ਜੀ?
ਉਹ ਵੀ ਖੇਤੀਬਾੜੀ ਕਰਦੇ ਆ ਜੀ, ਖੇਤੀਬਾੜੀ ਕਰਦੇ ਆ।
ਤੇ ਜਿਹਦੇ ਨਾਲ ਗੱਡੀ ਐਕਸੀਡੈਂਟ ਹੋਇਆ ਜੀ, ਉਹ ਫੜੇ ਗਏ ਜਾਂ ਫਰਾਰ ਹੋ ਗਏ?
ਇਹ ਬੰਦੇ ਉਹ ਕੇਰਾਂ ਇੱਥੇ ਮੌਕੇ ਤੇ ਐਡਮਿਟ ਹੋਏ ਆ, ਇਸ ਤੋਂ ਬਾਅਦ ਉਹ ਇੱਥੋਂ ਮੇਰਾ ਖਿਆਲ ਛੁੱਟੀ ਵਗੈਰਾ ਲੈ ਕੇ ਵੈਸੇ ਕੇਰਾਂ ਇੱਥੋਂ ਚਲੇ ਗਏ ਆ। ਪੁਲਿਸ ਉਹਦਾ ਆਪਣੀ ਕਾਰਵਾਈ ਕਰ ਰਹੀ ਹੈ, ਕੇਰਾਂ ਉਹਨਾਂ ਨੂੰ ਕਰ ਰਹੀ ਹੈ ਰਾਉਂਡ ਅਪ।
ਤੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ?
ਹਾਂ, ਇੱਥੇ ਜਦੋਂ ਹਸਪੀਟਲ 'ਚ ਐਡਮਿਟ ਕਰਾਏ ਆ ਜੀ ਮੌਕੇ ਤੇ ਅਸੀਂ ਉੱਥੇ ਐਸਐਫਐਸ ਵੀ ਪਹੁੰਚੀ ਹੈ, ਐਸਐਫਐਸ ਵੀ, ਤੇ ਇੱਥੇ ਸਮਾਜ ਸੇਵਾ ਸੁਸਾਇਟੀ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਮੌਕੇ ਤੇ ਪਹੁੰਚੇ, ਉਹਨਾਂ ਨੇ ਲੈ ਕੇ ਇੱਥੇ ਐਡਮਿਟ ਕਰਾਏ ਆ।
ਸਮਾਜ ਸੇਵਾ
ਇੱਥੇ ਆ ਕੇ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕਰਤਾ ਜੀ।
ਗੁਰਜੋਤ ਸਿੰਘ ਜੀ, ਤੁਸੀਂ ਇੱਕ ਦੋ ਡੈੱਡ ਐਕਸੀਡੈਂਟ ਕੇਸ ਲੈ ਕੇ ਆਏ ਹੋ, ਕੀ ਸਾਰੀ ਸਥਿਤੀ ਸੀ, ਕਿੱਥੋਂ ਲੈ ਕੇ ਆਏ ਹੋ ਤੇ ਕਿੰਨੀ ਕੁ ਉਮਰ ਲੱਗੀ ਸੀ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੀ ਸਾਡੀ ਸਮਾਜ ਸੇਵਾ ਸੁਸਾਇਟੀ ਦੇ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਇੱਕ ਵੀ ਬੁੱਗੀਪੁਰਾ ਪਿੰਡ ਬਾਹਰਲੇ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਕਾਰ ਤੇ ਮੋਟਰਸਾਈਕਲ ਦਾ, ਜਿਨ੍ਹਾਂ ਦੀ ਹਾਲਤ ਬਹੁਤ ਗੰਭੀਰ ਆ। ਸਾਨੂੰ ਕਾਲ ਆਉਣ ਤੋਂ ਬਾਅਦ ਅਸੀਂ ਐਮਰਜੈਂਸੀ ਗੱਡੀਆਂ ਆਪਦੀਆਂ ਦੋਵੇਂ ਲੈ ਕੇ ਮੌਕੇ ਤੇ ਪਹੁੰਚੇ, ਜਾ ਕੇ ਦੇਖਿਆ ਹਾਲਤ ਗੰਭੀਰ ਸੀ ਵਿਅਕਤੀਆਂ ਦੀ। ਉਹਨਾਂ ਨੂੰ ਅਸੀਂ ਗੱਡੀਆਂ 'ਚ ਪਾ ਕੇ ਸਿਵਲ ਹਸਪੀਟਲ ਐਮਰਜੈਂਸੀ ਲੈ ਆਏ, ਜਿੱਥੇ ਆ ਕੇ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਤੇ ਦੋਵਾਂ ਵਿਅਕਤੀਆਂ ਨੂੰ ਮ੍ਰਿਤਕ ਕਰਾਰ ਕਰ ਦਿੱਤਾ। ਅਗਲੀ ਕਾਰਵਾਈ ਡਾਕਟਰ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਕਰ ਰਹੇ ਆ।
ਮੌਕੇ ਤੇ ਜਾ ਕੇ ਲੋਕਾਂ ਨੇ ਕੁਝ ਦੱਸਿਆ ਵੀ ਇਹ ਕਿਵੇਂ ਹੋਇਆ ਐਕਸੀਡੈਂਟ ਜਾਂ ਕਿਹਨਾਂ ਕਿਹਨਾਂ ਤੇ ਹੋਇਆ?
ਲੋਕਾਂ ਦੱਸਣ ਦੇ ਮੁਤਾਬਕ ਇਹ ਮੋਟਰਸਾਈਕਲ ਸਵਾਰ ਤੇ ਇੱਕ ਸਵਿਫਟ ਕਾਰ ਦਾ ਐਕਸੀਡੈਂਟ ਹੋਇਆ। ਜੋ ਮੋਟਰਸਾਈਕਲ ਸਵਾਰ ਸੀ ਉਹ ਦੋਵੇਂ ਵਿਅਕਤੀ ਪਿਓ ਪੁੱਤ ਸੀ ਤੇ ਮਹਿਰੋਂ ਪਿੰਡ ਦੇ ਸੀਗੇ।
ਤੇ ਵਾਰਸਾਂ ਦਾ ਕੁਝ ਪਤਾ ਲੱਗਿਆ ਜੀ?
ਵਾਰਸ ਆ ਗਿਆ ਜੀ ਉਹਨਾਂ ਦੇ ਹਸਪੀਟਲ।
ਤੇ ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਉਹਨਾਂ ਡੈੱਡ ਬੋਡੀਆਂ ਨੂੰ ਮੋਰਚਰੀ ਵਿੱਚ ਰੱਖ ਕੇ ਜੋ ਅਗਲੀ ਕਾਰਵਾਈ ਆ ਹੁਣ ਉਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਹਸਪੀਟਲ ਦੇ ਡਾਕਟਰ ਕਰਨਗੇ ਜੀ।
ਸੁਲਤਾਨਪੁਰ ਲੋਧੀ ਦੇ ਵੇ ਇਨਕਲੇਵ ਵਿੱਚ ਚੋਰ ਵੱਲੋਂ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਦਿੰਦਿਆਂ ਸੰਦੀਪ ਸਿੰਘ ਪੁੱਤਰ ਹਿੰਮਤ ਸਿੰਘ ਵਾਸੀ ਵੇਈ ਇਨਕਲੇਵ ਨੇ ਦੱਸਿਆ ਕਿ ਉਹ ਆਬਕਾਰੀ ਵਿਭਾਗ ਵਿੱਚ ਨੌਕਰੀ ਕਰਦਾ ਹੈ ਤੇ ਪਿਛਲੇ ਦਿਨੀ ਕੁਝ ਅਣਪਛਾਤੇ ਚੋਰਾਂ ਨੇ ਉਹਨਾਂ ਦੇ ਘਰ ਚੋਰੀ ਕੀਤੀ। ਉਹਨਾਂ ਦੱਸਿਆ ਕਿ ਉਸ ਸਮੇਂ ਸਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਘਰ ਵਿੱਚ ਮੌਜੂਦ ਨਹੀਂ ਸੀ। ਉਹਨਾਂ ਦੱਸਿਆ ਕਿ ਚੋਰ 7 ਤੋਲੇ ਸੋਨੇ ਦੇ ਗਹਿਣੇ, 2 ਨੈਟ ਬੈਟਰੀਆਂ ਤੇ 30 ਰੁਪਏ ਦੀ ਨਗਦੀ ਅਤੇ ਇੱਕ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਗਏ।
ਮੇਰਾ ਨਾਂ ਜੀ ਹਰਿੰਦਰ ਸਿੰਘ ਹੈ ਜੀ। ਭਾਜੀ, ਕੱਲ ਜਦ ਇਹ ਭਾਜੀ ਆਏ ਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀਗੇ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆਹ ਗੱਲ ਹੋ ਗਈ ਹੈ। ਆਏ ਅਸੀਂ ਦੇਖਿਆ ਸਾਰਾ ਤੋੜ ਭੰਨ ਕੀਤੀ ਪਈ ਸੀ, ਸਾਰਾ ਸਮਾਨ ਚੋਰੀ ਹੋਇਆ ਸੀ, ਸਾਰੇ ਬੈੱਡ ਜੋ ਵੀ ਸਾਰਾ ਫੋਲਾ ਫਾਲੀ ਹੋਈ ਸੀ। ਪਰ ਐਡੀ ਬਾਬੇ ਨਾਨਕ ਦੀ ਧਰਤੀ ਤੁਹਾਨੂੰ ਪਤਾ ਕਿੱਡੀ ਪਵਿੱਤਰ ਹੈ, ਇੰਨੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ 'ਚ, ਹਰ ਸ਼ਹਿਰ 'ਚ, ਕਈ ਜਗ੍ਹਾ ਚੋਰੀਆਂ ਹੋ ਰਹੀਆਂ। ਹੋਰ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਇਹੋ ਜਿਹੇ ਲੋਕਾਂ ਨੂੰ ਕਿ ਜਿਹੜੇ ਇਹ ਕੰਮ ਕਰਦੇ ਆ। ਘਰ 'ਚ ਕਈ ਲੇਡੀਜ਼ ਇਕੱਲੇ ਵੀ ਹੁੰਦੇ ਆ, ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਚਲੋ ਇਹ ਤੇ ਮਾਲੀ ਹੈ ਕਿ ਪੈਸਾ ਚਲੋ ਆਉਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁੜ ਕੇ ਆਣੀ ਕਿਸੇ ਦੀ। ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਵੀਰ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਵੇਈ ਇਨਕਲੇਵ 'ਚ ਰਹਿ ਰਹੇ ਹਾਂ। ਤੇ 2 ਦਿਨ ਤੋਂ ਸਾਡੇ ਘਰ 'ਚ ਨਾ ਵੀ ਘਰ ਕੋਈ ਨਹੀਂ ਸੀਗਾ 2 ਦਿਨ ਤੋਂ ਲਗਾਤਾਰ। ਤੇ ਜੀ ਕੱਲ੍ਹ ਜਦੋਂ ਅਸੀਂ ਵਾਪਸ ਘਰੇ ਆਏ ਹਾਂ 6:30 ਵਜੇ ਸ਼ਾਮੀ, ਤੇ ਸਾਡੇ ਘਰ ਦਾ ਬਾਹਰਲਾ ਗੇਟ ਲੌਕ ਸੀਗਾ, ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ, ਬੈੱਡ ਸਾਰੇ ਫੋਲੇ ਹੋਏ ਆ। ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਤੋਲੇ ਦੇ ਕਰੀਬ ਸੀਗਾ ਸਾਡਾ ਗੋਲਡ, ਉਹ ਵੀ ਹੈ ਨਹੀਂਗਾ। 30,000 ਨਗਦ ਕੈਸ਼ ਸੀਗਾ, ਇੱਕ ਮੋਬਾਈਲ ਫੋਨ ਸੀਗਾ ਤੇ ਕੋਈ ਸਾਡੀਆਂ ਬਾਹਰ ਬੈਟਰੀ ਦੀਆਂ ਤਾਰਾਂ ਸੀਗੀਆਂ ਪਈਆਂ, ਉਹ ਵੀ ਹੈ ਨਹੀਂ। ਦੋ ਸਾਡੇ ਬੈਟਰੀ ਵੱਡੇ, ਇੱਕ ਸਾਡਾ, ਇੱਕ ਕਿਰਾਏ ਦੇ ਮਕਾਨ ਮਾਲਕਾਂ, ਦੋਨੋਂ ਗਾਇਬ ਨੇ ਜੀ।
ਤੁਸੀਂ ਕਿੱਥੇ ਹੋ ਉਸ ਟਾਈਮ?
ਮੈਂ ਡਿਊਟੀ ਤੇ ਸੀਗਾ ਜੀ, ਲੁਧਿਆਣੇ ਡੈਲੋ ਡਿਊਟੀ ਮੇਰੀ। ਉੱਥੇ ਉਹਨਾਂ ਘਰ ਦੇ ਹੁੰਦੇ ਆ, ਆਪਣੇ ਨਾਲ ਸਸੁਰਾਲ ਹੈ, ਸਹੁਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ।
ਜਦੋਂ ਅਸੀਂ ਕੱਲ੍ਹ ਵਾਪਸ ਆਏ ਹਾਂ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ।
ਘਰੇ ਫੁੱਲਾ ਫਲਾਈ ਵੀ ਹੋਈ ਪਈ ਸੀ?
ਪੂਰੀ ਫੁੱਲ ਆਫ ਲਾਈ ਜੀ। ਇੱਕ ਉਹਨਾਂ ਦਾ ਐਡਾ ਕੁ ਸੱਬਲ ਹਥਿਆਰ ਪਿਆ ਹੋਇਆ ਵਾ, ਸਾਰੇ ਬੈੱਡ ਤੋੜੇ ਹੋਏ, ਸਾਰੇ ਲੋਕ ਤੋੜੇ ਹੋਏ ਉਹਨਾਂ ਨੇ।
ਤੁਹਾਨੂੰ ਇਸ ਘਟਨਾ ਦਾ ਕਦੋਂ ਪਤਾ ਲੱਗਾ?
ਕੱਲ੍ਹ ਅਸੀਂ 6:30 ਦੇ ਕਰੀਬ ਆਏ ਹਾਂ ਜੀ ਘਰੇ। ਜਦੋਂ ਆ ਕੇ, ਹਾਂਜੀ, ਸ਼ਾਮੀ ਜਦੋਂ ਆ ਕੇ ਮੇਨ ਦਰਵਾਜ਼ਾ ਖੋਲ੍ਹ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ, ਅੰਦਰ ਸਾਰੀ ਫੁੱਲ ਫਲਾਈ ਹੋਈ ਹੋਈ ਹੈ।
ਕੁੱਲ ਕਿੰਨਾ ਕੁ ਨੁਕਸਾਨ ਗਿਣਦੇ ਹੋ?
ਪਿਛਲੇ ਦਿਨ 2 ਅਗਸਤ ਵਾਲੇ ਦਿਨ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਗੁਰਦੁਆਰਾ ਵਿੱਚ ਸੇਵਾ ਕਰਨ ਆਏ ਪੰਜ ਸਕੂਲੀ ਬੱਚੇ ਅਤੇ ਦੋ ਸੇਵਾਦਾਰ ਅੱਗ ਦੀ ਚਪੇਟ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ। ਬਦਕਿਸਮਤੀ ਇਹ ਰਹੀ ਕਿ ਅੱਜ ਡੀਐਮਸੀ ਰੈਫਰ ਕੀਤੇ ਗਏ ਸੇਵਾਦਾਰ ਮੁਲਾਜ਼ਮ ਦੀ ਇਲਾਜ ਦੌਰਾਨ ਮੌਤ ਹੋ ਗਈ, ਜਿਸ ਦੀ ਡੈੱਡ ਬਾਡੀ ਅੱਜ ਸਿਵਲ ਹਸਪਤਾਲ ਪੋਸਟਮਾਰਟਮ ਵਾਸਤੇ ਲਿਆਂਦੀ ਗਈ।
ਬਾਬਾ ਜੀ, ਕੀ ਨਾਂ ਜੀ? ਅੱਜ ਕੀ ਘਟਨਾ ਬੀਤੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੇਰਾ ਭਤੀਜਾ ਜਿਹਦੇ ਨਾਲ ਉਹ ਘਟਨਾ ਬੀਤੀ ਆ। ਬੀਤੇ ਦਿਨਾਂ ਦੇ ਵਿੱਚ ਉਹ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਜੇ ਲੰਗਰ ਦੇ ਵਿੱਚ ਜਿਹੜੇ ਸਿਲੰਡਰਾਂ ਨਾਲ ਵਿਸਫੋਟ ਹੋਇਆ ਸੀਗਾ, ਉਹਦੇ ਵਿੱਚ ਉਹ ਸੀਰੀਅਸ ਸੀਗਾ, ਡੀਐਮਸੀ ਦੇ ਵਿੱਚ ਐਡਮਿਟ ਸੀ, ਆਈਸੀਯੂ ਦੇ ਵਿੱਚ। ਅੱਜ 6:30 ਵਜੇ ਅੱਜ ਉਹਦਾ ਦੇਹਾਂਤ ਹੋ ਗਿਆ। ਇਹਦੇ ਨਾਲ ਸਾਰਾ ਪਰਿਵਾਰ ਬਹੁਤ ਰੋਸ਼ ਦੇ ਵਿੱਚ ਹੈ। ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਦੇ ਇੱਕ ਕੁੜੀ ਤੇ ਇੱਕ ਮੁੰਡਾ, ਤੇ ਉਹ ਤਾਂ ਮਰਿਆ ਆ। ਭਰਾ ਪਹਿਲੇ ਮਰ ਗਿਆ ਸੀ, ਸਾਰਾ ਪਰਿਵਾਰ ਉਹਦੇ ਤੇ ਹੀ ਡਿਪੈਂਡ ਹੈਗਾ। ਸਾਡਾ ਬੱਚਾ ਮਰ ਗਿਆ, ਉਹ ਗੁਰਦੁਆਰੇ ਦੀ ਰੱਖਿਆ ਕਰਦਾ ਕਰਦਾ ਆਪਣੀ ਆਪਣੀ ਜਾਨ ਦੇ ਗਿਆ ਸੀਗਾ।
ਜਿਹੜੀ ਘਟਨਾ ਸਾਹਮਣੇ ਆਈ ਹੈ ਤੇ ਹੋਇਆ ਕੀ ਸੀ?
ਇਹ ਬੜੀ ਦੁਖਦਾਈ ਘਟਨਾ ਵਾਪਰੀ ਆ। ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ ਦੇ ਲੰਗਰ ਹਾਲ ਦੇ ਵਿੱਚ ਰਸੋਈ ਦੇ ਵਿੱਚ 2 ਅਗਸਤ ਨੂੰ ਜੋ ਗੈਸ ਲੀਕ ਹੋਣ ਕਰਕੇ ਸਾਡੇ ਕੁਝ ਸੇਵਾਦਾਰ ਜ਼ਖਮੀ ਹੋਏ ਸੀ, ਉਹਨਾਂ ਵਿੱਚੋਂ ਪੰਜ ਜਿਹੜੇ ਆ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਦਾਖਲ ਆ, ਜੋ ਕਾਫੀ ਸਥਿਰ ਆ ਤੇ ਕਾਫੀ ਉਹਦਾ ਸੁਧਾਰ ਹੋ ਰਿਹਾ। ਔਰ ਇਹ ਜਿਹੜਾ ਮੁੰਡਾ ਤਲਵਿੰਦਰ ਸਿੰਘ ਸੀ, ਥੋੜ੍ਹਾ ਸੀਰੀਅਸ ਸੀ, ਇਹ ਵੀ ਉੱਥੇ ਲੁਧਿਆਣੇ ਡੀਐਮਸੀ ਦੇ ਵਿੱਚ ਦਾਖਲ ਸੀ ਤੇ ਕੱਲ੍ਹ ਤੱਕ ਠੀਕ ਚੱਲ ਰਿਹਾ ਸੀ, ਪਰ ਕੱਲ੍ਹ ਰਾਤ ਨੂੰ 10 ਦੀ ਰਾਤ ਨੂੰ ਇਹ ਸੀਰੀਅਸ ਹੋ ਗਿਆ ਡਾਕਟਰ ਦੀ ਰਿਪੋਰਟ ਅਨੁਸਾਰ, ਤੇ ਅੱਜ ਸਵੇਰ ਸਵੇਰੇ 11 ਤਰੀਕ ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ।
ਇਹ ਸੇਵਾ ਨਿਭਾ ਰਹੇ ਸੀ ਉੱਥੇ ਬਤੌਰ?
ਹਾਂ, ਬਤੌਰ ਸਾਡਾ ਸੇਵਾਦਾਰ ਸੀ, ਇਹ ਸਾਡਾ ਮੁਲਾਜ਼ਮ ਸੀ।
ਕੀ ਨਾਮ ਸੀਗਾ ਇਹਨਾਂ ਦਾ ਜੀ?
ਇਹ ਤਲਵਿੰਦਰ ਸਿੰਘ ਜੀ।
ਠੀਕ।
ਬਹੁਤ ਸਹਿਯੋਗ ਦੇ ਰਹੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਾਰਾ ਜੋ ਪੈਸਾ ਉਹ ਗੁਰਦੁਆਰਾ ਸਾਹਿਬ ਨੂੰ ਲੱਗ ਰਿਹਾ ਜੀ। ਵਧੀਆ ਰਿਸਪੌਂਸ ਮਿਲ ਰਿਹਾ ਡਾਕਟਰ ਸਾਹਿਬ ਨੂੰ ਸਾਰਾ ਚੰਗਾ ਕਿਹਾ ਵੀ ਵਧੀਆ ਸੁਧਾਰ ਹੋ ਰਿਹਾ ਪੇਸ਼ੈਂਟਾਂ ਦਾ। ਉਹ ਜਿਹੜੇ ਲੁਧਿਆਣੇ ਵਾਲਾ ਸਿੰਘ ਸੀ ਆਪਣਾ ਸੇਵਾਦਾਰ, ਇਹਦਾ ਵੀ ਵਧੀਆ ਸੁਧਾਰ ਹੈ। ਕੱਲ੍ਹ ਹੀ ਜਿਹੜੀ ਹਾਲਾਤ ਇਹਨਾਂ ਦੀ ਕੱਲ੍ਹ ਹੀ ਵੇਖ ਕੋਈ ਪ੍ਰੋਬਲਮ ਨਹੀਂ ਸੀ ਇਹੋ ਜਿਹੀ। ਇਸੇ ਵੱਲੋਂ ਕੋਈ ਨਾ ਨਹੀਂ ਸੀ, ਮੈਨੇਜਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੱਲੋਂ ਕੋਈ ਨਾ ਨਹੀਂ ਸੀ। ਜੋ ਵੀ ਖਰਚਾ ਹੋ ਰਿਹਾ ਸਾਰਾ ਜਾਮਨੀ ਸਾਹਿਬ ਤੋਂ ਹੋ ਰਿਹਾ।
ਤੇ ਕੀ ਅੱਜ ਕੀ ਹੋਇਆ ਫਿਰ ਕੀ?
ਅੱਜ ਸੁਬਾਹ 6:45 ਵਜੇ ਮੈਨੂੰ ਫੋਨ ਆਇਆ ਜੀ ਉਹਨਾਂ ਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।